ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅਸੀਂ ਯੂਕੇ ਤੋਂ ਫ਼ਿੰਨਲੈਂਡ ਗਏ ਸੀ ਬਾਈ ਏਅਰ ਤੇ ਫ਼ਿੰਨਲੈਂਡ ਤੋਂ ਅਸੀਂ ਗਏ ਹਾਂ ਬਾਈ Ship ਸਵੀਡਨ। ਇਹ ਲੋਕ ਸਭ ਵੇਟ ਕਰ ਰਹੇ ਵੇ Ship ਦੀ। ਇਹ ਸੀ ਪੋਰਟ ਹੈਗਾ ਜੀ ਹੈਲਸਿੰਕੀ ਸਿਟੀ 'ਚ। ਇਹ ਬਸ ਸ਼ੁਰੂ ਹੋ ਗਿਆ ਜੀ Ship, ਸਫ਼ਰ ਸ਼ੁਰੂ ਹੋ ਗਿਆ। ਦੇਖ ਲਓ ਕਿੰਨਾ ਰਸ਼ ਹੈਗਾ ਜੇ। ਮੌਸਮ ਬਹੁਤ ਵਧੀਆ ਸੀ ਤੇ ਲੋਕ ਇੰਜੋਏ ਕਰਦੇ ਵੇ। ਫਰਾਈਡੇ ਨਾਈਟ, ਸੈਚਰਡੇ ਨਾਈਟ ਤਕਰੀਬਨ ਬਹੁਤ ਰਸ਼ ਹੁੰਦਾ ਹੈ। ਕਿਸੇ ਵੀ ਤੁਸੀਂ Ship ਤੇ ਜਾਣਾ ਹੋਵੇ ਤੇ ਇਹ 2 ਦਿਨ ਬਹੁਤ ਅੱਛੇ ਜੇ। ਅੱਗੇ ਪਿੱਛੇ ਵੀ ਰਸ਼ ਹੁੰਦਾ ਹੈ, ਲੇਕਿਨ ਫਰਾਈਡੇ, ਸੈਚਰਡੇ ਤਕਰੀਬਨ ਟਿਕਟਾਂ ਮਹਿੰਗੀਆਂ ਹੋ ਜਾਂਦੀਆਂ ਤੇ ਵੈਸੇ ਨਾਰਮਲ ਟਿਕਟ ਤੇ ਬੜੀ ਸਸਤੀ ਮਿਲ ਜਾਂਦੀ। ਕਈ ਵਾਰੀ 60 ਪਾਉਂਡ ਦੀ ਲੱਗੀ ਹੁੰਦੀ ਹੈ, 70 ਪਾਉਂਡ ਦੀ, 80 ਪਾਉਂਡ ਦੀ, 100 ਤੱਕ। ਜਿਹੜੇ ਲੋਕ ਮੈਂਬਰ ਬਣੇ ਹੁੰਦੇ ਵੇ, ਉਹਨਾਂ ਨੂੰ ਥੋੜ੍ਹੀ ਹੋਰ ਰਿਆਇਤ ਕਰ ਦਿੰਦੇ ਵੇ। ਜਦੋਂ ਤੁਸੀਂ ਡਿਊਟੀ ਫਰੀ ਸ਼ਾਪ ਤੋਂ ਸਮਾਨ ਲੈਣਾ, ਉਹ 'ਚ ਵੀ ਰਿਆਇਤ ਹੋ ਜਾਂਦੀ ਹੈ, ਟਿਕਟ 'ਚ ਵੀ ਰਿਆਇਤ ਹੋ ਜਾਂਦੀ ਹੈ। ਉਹਨਾਂ ਦਾ ਮਤਲਬ ਹੁੰਦਾ ਵੀ ਗਾਹਕ ਨੂੰ ਥੋੜ੍ਹਾ ਲਾਲਚ ਦਿਓ ਤੇ ਦੁਬਾਰਾ ਫਿਰ Ship 'ਤੇ ਆਉਣ। ਤਿੰਨ ਚਾਰ ਕੰਪਨੀਆਂ ਹੈਗੀਆਂ ਜਿਹੜੀਆਂ Ship ਚੱਲਦੀਆਂ ਆਪਣੇ ਫ਼ਿੰਨਲੈਂਡ ਤੋਂ ਸਵੀਡਨ ਆਉਂਦੀ ਹੈ। ਤੇ ਲੋਕ ਕੀ ਕਰਦੇ ਵੇ, ਉੱਥੋਂ ਤਕਰੀਬਨ ਸ਼ਾਮ ਨੂੰ 5 ਵਜੇ ਚੱਲਦਾ ਹੈ Ship ਤੇ 10 ਵਜੇ ਦੇ ਕਰੀਬ ਪਹੁੰਚ ਜਾਂਦਾ ਸਵੀਡਨ। ਉਹ 5-6 ਘੰਟੇ ਸਵੀਡਨ 'ਚ ਘੁੰਮਦੇ ਵੇ ਤੇ ਸ਼ਾਮ ਦੀ ਫਿਰ ਵਾਪਸੀ ਹੁੰਦੀ ਹੈ, ਕਿਉਂਕਿ ਰਿਟਰਨ ਟਿਕਟ ਲਈ ਹੋਵੇ ਤੇ ਬਹੁਤ ਸਸਤੀ ਪੈਂਦੀ ਹੈ। ਤੇ ਰਾਤ ਨੂੰ ਜਿਹੜਾ ਕਮਰਾ ਮਿਲ ਜਾਂਦਾ ਤੁਹਾਨੂੰ, ਜਦੋਂ ਥੱਕ ਹਾਰ ਕੇ, ਦਾਰੂ ਸ਼ਾਰੂ ਪੀ ਕੇ, ਡਾਂਸ ਡੂੰਸ ਕਰਕੇ ਲੋਕ ਸੌਂ ਜਾਂਦੇ ਵੇ, ਸਵੇਰੇ ਉੱਠਦੇ ਵੇ ਤੇ ਸਟਾਕਹੋਮ ਸਿਟੀ ਆਉਣ ਵਾਲੀ ਹੁੰਦੀ ਹੈ। 5-4 ਘੰਟੇ ਸ਼ੋਪਿੰਗ ਕੀਤੀ, ਥੋੜ੍ਹਾ ਇੰਜੋਏ ਕੀਤਾ ਤੇ ਸ਼ਾਮ ਨੂੰ ਫਿਰ ਵਾਪਸੀ 5 ਵਜੇ ਸ਼ੁਰੂ ਕਰ ਦਿੰਦੇ, ਸਵੇਰੇ ਫਿਰ ਟਾਈਮ ਸਿਰ ਪਹੁੰਚ ਜਾਂਦੇ ਵੇ ਫ਼ਿੰਨਲੈਂਡ। ਅਗਰ ਬੱਚੇ ਨਾਲ ਹੋਣ ਫਿਰ ਤੇ ਬਹੁਤ ਮਜ਼ਾ ਹੈ, ਫੈਮਿਲੀ ਨੂੰ ਵੱਖਰਾ ਕਮਰਾ ਮਿਲ ਜਾਂਦਾ ਹੈ। ਕਮਰਾ ਤੇ ਖੈਰ ਜਿੰਨੇ ਵੀ ਮੈਂਬਰ ਹੁੰਦੇ ਵੇ, ਭਾਵੇਂ ਆਦਮੀ ਹੋਣ, ਜਨਾਨੀ ਹੋਣ, ਸਭ ਨੂੰ ਵੱਖਰਾ ਮਿਲ ਜਾਂਦਾ ਹੈ, ਲੇਕਿਨ ਫੈਮਿਲੀ ਰੂਮ ਨਾਲ ਥੋੜ੍ਹਾ ਮਜ਼ਾ ਹੋਰ ਢੰਗ ਦਾ ਹੋ ਜਾਂਦਾ ਹੈ, ਬੱਚਿਆਂ ਦਾ ਵੀ ਇੰਜੋਏ ਹੋ ਜਾਂਦਾ ਹੈਗਾ। ਤੇ ਮੌਸਮ ਚੰਗਾ ਹੋਵੇ ਤੇ ਫਿਰ ਧੁੱਪ ਲੱਗੀ ਹੁੰਦੀ। ਤੇ ਆਹ ਦੇਖ ਲਓ ਤੁਸੀਂ, ਟੌਪ ਦੀ ਛੱਤ ਤੇ ਲੋਕ ਬੈਠੇ ਹੋਏ। ਇੱਕ ਫੈਮਿਲੀ ਦੇਖੀ, ਆਪਣਾ ਕੁੱਤਾ ਵੀ ਨਾਲ ਲੈ ਕੇ ਆਈ ਸੀ। ਕੁੱਤੇ ਵੀ ਲੱਕੀ ਹੈ ਜਿਹੜੇ Ship ਦੇ ਝੂਟੇ ਲੈਂਦੇ ਵੇ। ਸਾਡੇ ਲੋਕ ਤੇ ਉੱਥੇ ਪੈਸੇ ਜੋੜਦੇ ਮਰ ਜਾਂਦੇ ਵੇ, ਉਹ ਕਹਿੰਦੇ ਓਵਰ ਟਾਈਮ ਲੱਗਣਾ ਚਾਹੀਦਾ। ਅਸੀਂ ਤਾਂ ਖੁਸ਼ ਹੁੰਦੇ ਹਾਂ ਜਦੋਂ ਓਵਰ ਟਾਈਮ ਲੱਗਦਾ ਤੇ ਗੋਰੇ ਖੁਸ਼ ਹੁੰਦੇ ਜਦੋਂ ਇੰਜੋਏ ਕਰਦੇ ਵੇ। ਜਦੋਂ ਧੁੱਪ ਚੜ੍ਹਦੀ ਹੈ, ਮੌਸਮ ਚੰਗਾ ਹੁੰਦਾ, ਉਹ ਕਹਿੰਦੇ ਅੱਜ ਦਿਨ ਵਧੀਆ ਚੜ੍ਹਿਆ। ਤੇ ਪੰਜਾਬੀ ਅਸੀਂ ਕਹਿੰਦੇ ਹਾਂ, ਜਿੱਦਣ ਕਹਿੰਦੇ ਨਾ 4 ਘੰਟੇ ਹੋਰ ਲਾ ਦੇ, ਡਬਲ ਪੈਸੇ ਹੈਗੇ ਜੇ, ਖਾਸ ਕਰਕੇ ਸੰਡੇ ਨੂੰ ਸਾਡੇ ਲੋਕ ਕਹਿੰਦੇ ਵੀ ਨਜ਼ਾਰਾ ਆ ਗਿਆ ਜੀ, 4 ਘੰਟੇ ਕੰਮ ਕੀਤਾ ਤੇ 8 ਘੰਟੇ ਦੇ ਪੈਸੇ ਮਿਲ ਜਾਣਗੇ।
ਗਰਮੀਆਂ 'ਚ ਰਸ਼ ਬਹੁਤ ਹੁੰਦਾ ਹੈ, ਕਿਉਂਕਿ ਅਗਰ ਮਾਰਕੀਟ 'ਚੋਂ ਦਾਰੂ ਲੈਂਦੇ ਤਾਂ ਕਾਫੀ ਮਹਿੰਗੀ ਮਿਲਦੀ ਹੈ ਤੇ ਅਗਰ Ship ਵਿੱਚੋਂ ਜਿਹੜੀ ਡਿਊਟੀ ਫ੍ਰੀ ਸ਼ਾਪ ਹੈ ਉੱਥੋਂ ਸਮਾਨ ਖਰੀਦਦੇ ਵੀ ਤੇ ਤਕਰੀਬਨ 50% ਤੁਹਾਨੂੰ ਚੀਪ ਮਿਲ ਜਾਂਦੀ, ਕਿਉਂਕਿ ਟੈਕਸ ਨਹੀਂ ਹੁੰਦਾ। ਤੇ ਗੋਰੇ ਬੀਅਰਾਂ ਦੇ ਡੱਬੇ, ਯਾਨੀ ਕਿ ਪੇਟੀਆਂ ਫੜੀਆਂ ਹੁੰਦੀਆਂ, 1-2 ਲੀਟਰ ਦਾਰੂ ਖਰੀਦੀ ਹੁੰਦੀ ਹੈ। ਜਿਹੜੇ ਸਿਗਰਟਾਂ ਪੀਂਦੇ ਕੁੜੀਆਂ ਮੁੰਡੇ, ਉਹਨਾਂ ਸਿਗਰਟਾਂ ਖਰੀਦੀਆਂ ਹੁੰਦੀਆਂ, ਕਈਆਂ ਨੇ ਚਾਕਲੇਟਾਂ ਖਰੀਦੀਆਂ ਹੁੰਦੀਆਂ, ਯਾਨੀ ਕਿ ਜਿੰਨਾ ਕੁ ਸਸਤਾ ਸਮਾਨ ਲੋਕ ਲੈ ਸਕਦੇ ਵੇ ਉਹ ਖਰੀਦ ਲੈਂਦੇ ਵੇ Ship 'ਚੋਂ। ਤੇ ਨਾਲ ਜਿਹੜੇ ਇੱਥੇ ਬੀਰ ਬਾਰ ਬਣੀ ਅੰਦਰ, ਗੋਰੇ ਬੈਠ ਕੇ ਦਾਰੂ ਸ਼ਾਰੂ ਪੀਂਦੇ ਰਹਿੰਦੇ, ਬੀਰਾਂ ਬੂਰਾਂ ਪੀਂਦੇ ਰਹਿੰਦੇ, ਪੂਰਾ ਇੰਜੋਏ ਕਰਦੇ ਆਪਣੀ ਲਾਈਫ ਦਾ। ਮੌਸਮ ਚੰਗਾ ਹੁੰਦਾ ਉਹਨਾਂ ਕੋਲ, ਇਹੋ 2-4 ਮਹੀਨੇ ਚੰਗੇ ਹੁੰਦੇ ਗਰਮੀਆਂ ਦੇ। ਜਦੋਂ ਸਰਦੀਆਂ ਆਉਂਦੀਆਂ ਉਦੋਂ ਦੇ ਵਿਚਾਰੇ ਠੰਡ 'ਚ ਬੈਠੇ ਹੁੰਦੇ ਘਰ ਹੀ ਬਰਫਾਂ 'ਚ, ਉਹ ਫਿਰ ਘਰ ਹੀ ਗੇਮਾਂ ਖੇਡਦੇ ਰਹਿੰਦੇ ਵੀ ਕਿਸੇ ਨੇ ਕੋਈ ਨਾ ਕੋਈ ਜੁਗਾੜ ਬਣਾਇਆ ਹੁੰਦਾ ਵੀ ਕਿਵੇਂ ਟਾਈਮ ਪਾਸ ਕਰਨਾ। ਤੇ ਗਰਮੀਆਂ 'ਚ ਤੇ ਹਰ ਕੋਈ, ਕੋਈ ਸਪੇਨ ਜਾ ਰਿਹਾ, ਕੋਈ ਸਟਾਕਹੋਮ ਜਾ ਰਿਹਾ, ਕੋਈ Denmark ਜਾ ਰਿਹਾ, ਕੋਈ ਇਟਲੀ ਜਾ ਰਿਹਾ, ਕੋਈ ਪੁਰਤਗਾਲ ਜਾ ਰਿਹਾ, ਯਾਨੀ ਕਿ ਇਹਨਾਂ ਆਪੋ ਆਪਣਾ ਲੱਭਿਆ ਹੁੰਦਾ ਵੀ ਐਤਕੀ ਗਰਮੀਆਂ ਕਿੱਥੇ ਬਿਤਾਉਣੀਆਂ ਹੈਗੀਆਂ। ਬਾਕੀ ਡਿਪੈਂਡ ਕਰਦਾ ਕਿੰਨੀ ਕੁ ਗੋਰੇ ਨੂੰ ਇਨਕਮ ਹੈ, ਉਹ ਹਿਸਾਬ ਨਾਲ ਇੰਜੋਏ ਕਰਦੇ ਵੇ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਵੀਡੀਓ ਵੀ ਸ਼ੇਅਰ ਕਰ ਦੇਣਾ। ਤੇ Ship ਜਾਣ ਦਾ ਅਗਰ ਮੂਡ ਬਣੇ ਤੁਹਾਡਾ ਤੇ ਤਿੰਨ ਚਾਰ ਕੰਪਨੀ ਹੈਗੀਆਂ ਜੀ, ਟਿਕਟ ਤੁਸੀਂ ਬਣਾ ਸਕਦੇ ਆਨਲਾਈਨ। ਅਸੀਂ ਗਏ ਸੀ Viking Line ਤੇ, ਬਹੁਤ ਵਧੀਆ Ship ਹੈਗਾ। Thank you much.